शहीदों की चिताओं पे लगेंगे हर वर्ष मेले, वतन पे मर मिटने वालों का बाकी यही नशा होगा। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ, ਸ਼ਹੀਦਾਂ ਦੇ ਸਰਤਾਜ, ਉਹਨਾਂ ਦੀ ਸ਼ਹੀਦੀ ਪੁਰਬ ਨੂੰ ਅੱਜ ਦੀਨ ਦੁਨੀਆ ਦੇ ਉੱਪਰ ਸੰਗਤਾਂ ਜਿਹੜੀਆਂ ਬੜੀ ਸਰਧਾ ਭਾਵਨਾ ਤੇ ਉਤਸ਼ਾਹ ਦੇ ਨਾਲ ਮਨਾ ਰਹੀਆਂ ਨੇ। ਵੱਖੋ ਵੱਖ ਥਾਵਾਂ ਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲੱਗੀਆਂ ਹੋਈਆਂ ਨੇ। ਜੇਕਰ ਜ਼ਿਲ੍ਹਾ ਗੁਰਦਾਸਪੁਰ ਦੀ ਗੱਲ ਕੀਤੀ ਜਾਵੇ ਤਾਂ ਜ਼ਿਲ੍ਹਾ ਗੁਰਦਾਸਪੁਰ ਦੇ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਅਸੀਂ ਖੜ੍ਹੇ ਹਾਂ। ਤੁਸੀਂ ਆ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਸੰਗਤਾਂ ਦੀਆਂ ਵੱਡੀਆਂ ਰੌਣਕਾਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ। ਇੱਥੇ ਗੁਰਦੁਆਰਾ ਸਿੰਘ ਸਭਾ ਪ੍ਰਬੰਧਕ ਕਮੇਟੀ ਵੱਲੋਂ ਧਾਰਮਿਕ ਸਮਾਗਮ ਅੱਜ ਦੇ ਪਵਿੱਤਰ ਦਿਹਾੜੇ ਨੂੰ ਲੈ ਕੇ, ਸ਼ਹੀਦੀ ਪੁਰਬ ਨੂੰ ਲੈ ਕੇ ਜਿਹੜੇ ਨੇ ਉਹ ਕਰਵਾਏ ਗਏ ਨੇ। ਸੋ ਅ, ਇਹਨਾਂ ਸਮਾਗਮਾਂ ਦੀ ਜਿਹੜੀ ਆ ਸਮਾਪਤੀ ਹੋ ਚੁੱਕੀ ਆ। ਤੁਹਾਨੂੰ ਦੱਸ ਦਈਏ ਕਿ ਗੁਰੂ ਘਰ ਦੇ ਮੁੱਖ ਦੁਆਰ ਦੇ ਉੱਪਰ, ਮੁੱਖ ਗੇਟ ਦੇ ਉੱਪਰ ਅ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਵੀ ਹਰ ਸਾਲ ਦੀ ਤਰ੍ਹਾਂ ਪ੍ਰਬੰਧਕਾਂ ਵੱਲੋਂ ਨਿਰੰਤਰ ਜਿਹੜੀਆਂ ਨੇ ਚਲਾਈਆਂ ਜਾ ਰਹੀਆਂ ਨੇ। ਵਾਹਿਗੁਰੂ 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 ਸ਼ਬਦ ਦਾ ਜਾਪ ਜਿਹੜਾ, ਉਹਦੀਆਂ ਧੁਨਾਂ ਅੰਮ੍ਰਿਤ ਵੇਲੇ ਤੋਂ ਗੁਰਦੁਆਰਾ ਸਿੰਘ ਸਭਾ ਤੋਂ ਜਿੱਥੋਂ ਸੁਣਨ ਨੂੰ ਮਿਲ ਰਹੀਆਂ ਨੇ, ਉੱਥੇ ਹੀ ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਜਾਂ ਪੰਥਕ ਹਲਕਿਆਂ ਦੇ ਵਿੱਚ ਜਿੱਥੇ ਜਿੱਥੇ ਵੀ ਗੁਰੂ ਘਰ ਨੇ, ਗੁਰੂ ਘਰਾਂ ਤੋਂ ਵਾਹਿਗੁਰੂ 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 ਦੇ ਜਾਪ ਦੀਆਂ ਧੁਨਾਂ ਜਿਹੜੀਆਂ ਨੇ ਉਹ ਕੰਨਾਂ 'ਚ ਸੁਣਨ ਨੂੰ ਮਿਲ ਰਹੀਆਂ ਨੇ, ਚਾਹੇ ਉਹ ਮੋਬਾਈਲ ਫੋਨਾਂ ਦੀਆਂ ਸਕਰੀਨਾਂ ਦੇ ਰਾਹੀਂ ਸੁਣਨ ਨੂੰ ਮਿਲਦੀਆਂ ਹੋਣ, ਚਾਹੇ ਟੀਵੀ ਚੈਨਲਾਂ ਰਾਹੀਂ ਮਿਲਦੀਆਂ ਹੋਣ। ਚਾਰ ਚੁਫੇਰੇ ਜਿੱਥੇ ਰੌਣਕਾਂ ਲੱਗੀਆਂ ਹੋਈਆਂ ਨੇ, ਉੱਥੇ ਹੀ ਜ਼ਿਲ੍ਹਾ ਗੁਰਦਾਸਪੁਰ ਦੀਆਂ ਰੌਣਕਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਤਿਲ ਸੁੱਟਿਆਂ ਵੀ ਤਿਲ ਸੁੱਟਿਆਂ ਵੀ ਇੱਥੇ ਭੁੰਜੇ ਨਹੀਂ ਪੈ ਰਿਹਾ, ਕਿਉਂਕਿ ਸੰਗਤਾਂ ਦੀਆਂ ਜਿਹੜੀਆਂ ਸਰਧਾ ਭਾਵਨਾਵਾਂ ਨੇ, ਅੱਜ ਦੇ ਦਿਨ ਜੋ ਪਵਿੱਤਰ ਦਿਹਾੜਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ, ਉਹ ਸੰਗਤਾਂ ਜਿਹੜੀਆਂ ਨੇ ਉਹ ਗੁਰੂ ਘਰ ਦੇ ਵਿੱਚ ਆ ਕੇ ਜਿਹੜੀਆਂ ਨੇ ਉਹ ਮਨਾ ਰਹੀਆਂ ਨੇ। ਸੋ ਗੁਰੂ ਘਰ ਦੇ ਅ, ਪ੍ਰਧਾਨ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੈਪਾਲ ਸਿੰਘ ਜੀ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਕੇ ਜਾਣਨਾ ਚਾਹਾਂਗੇ। ਅ, ਸਿੰਘ ਸਾਹਿਬ, ਸਭ ਤੋਂ ਪਹਿਲਾਂ ਰਸਨਾ ਦੀ ਪਵਿੱਤਰਤਾ ਲਈ ਫਤਿਹ ਦੀ ਸਾਂਝ ਪਾ ਲਈਏ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਅੱਜ ਦੇ ਪ੍ਰੋਗਰਾਮ ਦਾ ਵੇਰਵਾ ਦੱਸ ਦਿਓ ਸਾਰਾ।
ਅੱਜ ਗੁਰੂ ਅਰਜਨ ਦੇਵ ਜੀ ਸ਼ਹੀਦਾਂ ਦੇ ਸਰਤਾਜ, ਉਹਨਾਂ ਦਾ ਸ਼ਹੀਦੀ ਪੁਰਬ ਜਿਹੜਾ ਗੁਰਦੁਆਰਾ ਸਿੰਘ ਸਭਾ ਵਿਖੇ ਸਵੇਰ ਤੋਂ ਜਿਹੜਾ ਮਨਾਇਆ ਜਾ ਰਿਹਾ। ਪਹਿਲਾਂ ਸਵੇਰ ਦੇ ਦੀਵਾਨ ਜਿਹੜੇ ਆ ਉਹ ਅੰਦਰ ਹਾਲ 'ਚ ਚੱਲੇ ਸੀ, ਉਹਦੇ ਬਾਅਦ ਖੁੱਲ੍ਹੇ ਪੰਡਾਲ ਦੇ ਵਿੱਚ ਚੱਲੇ ਆ, ਜਿਹਦੇ 'ਚ ਭਾਈ ਜੀਤ ਸਿੰਘ ਐਸਡੀਓ ਸਾਹਿਬ ਜਿਹੜੇ ਰਿਟਾਇਰ ਹੋਏ ਨੇ, ਉਹਨਾਂ ਦੇ ਕੀਰਤਨੀ ਜਥੇ ਨੇ ਕੀਤਾ। ਉਹਦੇ ਬਾਅਦ ਢਾਡੀ ਜਥੇ ਨੇ ਸੰਗਤਾਂ ਨੂੰ ਬਹੁਤ ਹੀ ਵਧੀਆ ਉਪਦੇਸ਼ ਦਿੱਤੇ। ਢਾਡੀ ਜਥੇ ਤੋਂ ਬਾਅਦ ਡਾਕਟਰ ਸ਼ੇਰ ਸਿੰਘ ਜੀ, ਜਿਹੜੇ ਸਾਡੇ ਗੁਰਦਾਸਪੁਰ ਦੇ ਬਹੁਤ ਮਹਾਂਪੁਰਖ ਨੇ, ਉਹਨਾਂ ਨੇ ਸੰਗਤਾਂ ਨੂੰ ਸਿੱਖ ਧਰਮ ਬਾਰੇ, ਸਿੱਖ ਇਤਿਹਾਸ ਬਾਰੇ ਜਾਣੂ ਕਰਾਇਆ ਕਿ ਸਾਡੇ ਕਿੱਦਾਂ ਜਿਹੜੇ ਬੱਚੇ ਆ ਸਿੱਖਾਂ ਦੇ ਘਰਾਂ 'ਚ ਜਨਮ ਲੈ ਕੇ ਪਤਿਤ ਹੋ ਰਹੇ ਨੇ, ਉਹਨਾਂ ਨੂੰ ਸਿੱਖੀ ਦੇ ਨਾਲ ਕਿੱਦਾਂ ਜੋੜਨਾ, ਸਿੱਖ ਇਤਿਹਾਸ ਦੇ ਨਾਲ ਕਿੱਦਾਂ ਜੋੜਨਾ, ਉਹਦੇ ਬਾਰੇ ਜਾਣੂ ਕਰਾਇਆ ਕਿ ਸਾਰੇ ਜਿਹੜੇ ਸਿੱਖਾਂ ਦੇ ਬੱਚੇ ਆ ਉਹ ਅੰਮ੍ਰਿਤ ਛਕਣ, ਵੱਧ ਤੋਂ ਵੱਧ ਗੁਰੂ ਸਾਹਿਬ ਦਾ ਉਪਦੇਸ਼ ਮੰਨਣ, ਨਸ਼ੇ ਛੱਡਣ ਤੇ ਦੇਸ਼ ਦਾ ਜਿਹੜਾ ਪੰਜਾਬ ਦਾ ਨਾਮ ਜਿਹੜਾ ਉੱਚਾ ਕਰਨ। ਸੋ ਸਾਰਿਆਂ ਨੂੰ ਅਪੀਲ ਆ ਸ਼ਹਿਰ ਵਾਸੀਆਂ ਨੂੰ ਵੀ ਵੱਧ ਤੋਂ ਵੱਧ ਸਾਡੇ ਸਿੰਘ ਸਭਾ ਗੁਰਦੁਆਰੇ ਦੇ ਵਿੱਚ ਹਾਜ਼ਰੀ ਭਰਿਆ ਕਰੋ, ਗੁਰੂ ਸਾਹਿਬ ਦੇ ਨਾਲ ਜੁੜੋ, ਗੁਰੂ ਸਾਹਿਬ ਦਾ ਉਪਦੇਸ਼ ਮੰਨੋ ਤੇ ਨਾਮ ਜਪੋ, ਵੰਡ ਛਕੋ, ਜਿੱਦਾਂ ਗੁਰੂ ਸਾਹਿਬ ਨੇ ਕਿਹਾ। ਸਾਰਿਆਂ ਨੂੰ ਦੁਬਾਰਾ ਬੇਨਤੀ ਹੈ ਵੀ ਵੱਧ ਤੋਂ ਵੱਧ ਜਿਹੜੀ ਹਾਜ਼ਰੀ ਸਿੰਘ ਸਭਾ ਗੁਰਦੁਆਰੇ 'ਚ ਭਰਿਆ ਕਰੋ।
ਸੋ ਸਿੰਘ ਸਾਹਿਬ ਜੀ, ਇੱਥੇ ਸਵਾਲ ਹੈਗਾ ਕਿ ਜਿਵੇਂ ਦੁਨੀਆ ਦਾ ਸਭ ਤੋਂ ਵੱਡਾ ਇਤਿਹਾਸ ਜਿਹੜਾ ਸਿੱਖ ਇਤਿਹਾਸ ਮੰਨਿਆ ਜਾਂਦਾ ਤੇ ਕੁਰਬਾਨੀਆਂ ਦੇ ਨਾਲ ਭਰਿਆ ਹੋਇਆ, ਜੇਕਰ ਕੈਲੰਡਰ ਚੱਕ ਕੇ ਗੱਲ ਦੇਖ ਲਈਏ, ਝਾਤੀ ਮਾਰ ਲਈਏ ਤੇ ਕੋਈ ਵੀ ਇਸ ਤਰ੍ਹਾਂ ਦੀ ਡੇਟ ਨਹੀਂ ਹੈਗੀ ਜਦੋਂ ਸਿੱਖ ਇਤਿਹਾਸ ਦੇ ਵਿੱਚ ਕੁਰਬਾਨੀ ਨਾ ਹੋਈ ਹੋਏ, ਸ਼ਹਾਦਤ ਨਾ ਹੋਈ ਹੋਏ। ਤੇ ਜਿਹੜੇ ਨੌਜਵਾਨ ਪੀੜ੍ਹੀ ਹੈ ਸਿੱਖ ਧਰਮ ਦੀ, ਪੰਥਕ ਪਰਿਵਾਰਾਂ ਦੀ, ਇਹ ਕਿੱਧਰਲੇ ਪਾਸੇ ਨੂੰ ਤੁਰੀ ਜਾ ਰਹੀ ਹੈ? ਪਤਿਤਪੁਣਾ, ਕੇਸਾਂ ਦੇ ਕਤਲ ਕਰੀ ਜਾ ਰਹੀ ਹੈ, ਨਸ਼ਿਆਂ ਦੇ ਦਲਦਲ ਦੇ ਵਿੱਚ ਫਸੀ ਜਾ ਰਹੀ ਹੈ। ਕੀ ਕਹਿਣਾ ਚਾਹੋਗੇ?
ਡਾਕਟਰ ਸਾਹਿਬ ਵੀ ਹੁਣ ਇਹੋ ਹੀ ਦੱਸ ਕੇ ਗਏ ਆ ਕਿ ਜਿਹੜੇ ਮਾਂ ਪਿਓ ਨੇ ਜਿੰਨਾ ਚਿਰ ਉਹ ਗੁਰੂ ਸਾਹਿਬ ਗੁਰੂ ਨਾਲ ਨਾ ਜੁੜਨਗੇ, ਅੰਮ੍ਰਿਤ ਨਾ ਛਕਣਗੇ, ਗੁਰਦੁਆਰੇ ਹਾਜ਼ਰੀ ਨਾ ਭਰਨਗੇ, ਉਹਨਾਂ ਦੇ ਬੱਚਿਆਂ ਨੂੰ ਜਿਹੜਾ ਉਹ ਕਿੱਦਾਂ ਪਤਾ ਲੱਗੂਗਾ? ਅੱਜ ਅਸੀਂ ਵੇਖਦੇ ਹਾਂ ਗੁਰਦੁਆਰਿਆਂ ਦੇ ਵਿੱਚ ਜਿਹੜੇ ਬਜ਼ੁਰਗ ਆ ਉਹੀ ਹਾਜ਼ਰੀ ਭਰਦੇ ਆ, ਜਿਹੜੇ ਨੌਜਵਾਨ ਉਹ ਬਹੁਤ ਘੱਟ ਆ ਰਹੇ ਨੇ। ਸੋ ਸਾਰਿਆਂ ਨੂੰ ਮਾਂ ਪਿਓ ਜਿੰਨੇ ਆ ਬੱਚਿਆਂ ਦੇ, ਜਿਹੜੇ ਬਾਅਦ 'ਚ ਜਦੋਂ ਨਸ਼ੇ 'ਚ ਫਸ ਜਾਂਦੇ ਨੇ ਫਿਰ ਪਛਤਾਉਂਦੇ ਆ, ਉਹਦੇ ਤੋਂ ਪਹਿਲਾਂ ਹੀ ਆ ਵੀ ਵੱਧ ਤੋਂ ਵੱਧ ਹਾਜ਼ਰੀ ਭਰਿਆ ਕਰੋ, ਗੁਰੂ ਦਾ ਉਪਦੇਸ਼ ਸੁਣਿਆ ਕਰੋ। ਫਿਰ ਜੇ ਤੁਹਾਨੂੰ ਆਪ ਪਤਾ ਲੱਗੇਗਾ ਤੇ ਤਾਂ ਹੀ ਤੁਹਾਡੇ ਬੱਚੇ ਜਿਹੜੇ ਆ ਉਹ ਪਤਿਤ ਪੁਣੇ ਨੂੰ ਛੱਡ ਕੇ ਤੇ ਗੁਰੂ ਸਾਹਿਬ ਨਾਲ ਜੁੜਨ।
ਸੋ ਇਹ ਸਨ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੰਘ ਸਭਾ ਅ, ਗੁਰਦਾਸਪੁਰ ਦੇ ਜੋ ਪ੍ਰਧਾਨ ਨੇ, ਉਹਨਾਂ ਨੇ ਕਿਹਾ ਕਿ ਜੋ ਬੱਚੇ ਪਤਿਤ ਹੋ ਰਹੇ ਨੇ ਸਿੱਖ ਅ, ਪਰਿਵਾਰਾਂ ਦੇ ਨਾਲ ਜੁੜੇ ਹੋਏ ਨੇ, ਪੰਥਕ ਪਰਿਵਾਰਾਂ ਦੇ ਬੱਚੇ ਜਿਹੜੇ ਨੇ ਉਹ ਕੇਸਾਂ ਨੂੰ ਕਤਲ ਕਰ ਰਹੇ ਨੇ। ਪਰ ਜੇਕਰ ਝਾਤੀ ਮਾਰੀ ਜਾਵੇ ਸਿੱਖ ਇਤਿਹਾਸ ਵੱਲ ਤੇ ਸਿੱਖ ਇਤਿਹਾਸ ਜਿਹੜਾ ਵਾ ਇਹ ਬਹੁਤ ਹੀ ਵੱਡਾ ਇਤਿਹਾਸ ਜਿਹੜਾ ਆਪਣੇ ਇਤਿਹਾਸਕ ਪੰਨਿਆਂ ਦੇ ਵਿੱਚ ਜਿਹੜਾ ਸਮੋਈ ਬੈਠਾ, ਜੋ ਕੁਰਬਾਨੀਆਂ ਭਰਿਆ ਇਤਿਹਾਸ ਆ। ਉਹਨਾਂ ਦਾ ਕਹਿਣਾ ਕਿ ਕਿਤੇ ਨਾ ਕਿਤੇ ਇਹ ਜੋ ਬੱਚੇ ਨੇ ਇਹ ਗੁਰੂ ਸਾਹਿਬ ਤੋਂ ਦੂਰ ਹੋ ਰਹੇ ਨੇ, ਸਿੱਖ ਇਤਿਹਾਸ ਤੋਂ ਜੋ ਦੂਰ ਹੋ ਰਹੇ ਨੇ ਤੇ ਕਿਤੇ ਨਾ ਕਿਤੇ ਜ਼ਿੰਮੇਵਾਰੀ ਇਹਨਾਂ ਦੇ ਮਾਪਿਆਂ ਦੀ ਬਣਦੀ ਆ, ਕਿਉਂਕਿ ਜੇਕਰ ਮਾਪੇ ਜਿਹੜੇ ਨੇ ਗੁਰੂ ਘਰ ਦੇ ਨਾਲ ਜੁੜਨਗੇ, ਸਿੱਖੀ ਦੇ ਨਾਲ ਜੁੜਨਗੇ ਤੇ ਉਹ ਆਪਣੇ ਬੱਚਿਆਂ ਨੂੰ ਜਿਹੜੇ ਨੇ ਉਹ ਪ੍ਰੇਰਿਤ ਕਰਕੇ ਮੁੱਖ ਧਾਰਾ ਵਿੱਚ ਜਿਹੜੇ ਨੇ ਉਹ ਸ਼ਾਮਲ ਕਰਵਾ ਸਕਦੇ ਨੇ। ਸੋ ਤੁਸੀਂ ਅ, ਰੌਣਕਾਂ ਜਿਹੜੀਆਂ ਨੇ ਦੁਬਾਰਾ ਫਿਰ ਤੁਹਾਨੂੰ ਦਿਖਾ ਦਈਏ ਕਿ ਲਗਾਤਾਰ ਜਿਹੜੀਆਂ ਰੌਣਕਾਂ ਨੇ, ਵੱਡੀਆਂ ਰੌਣਕਾਂ ਸਿੰਘ ਸਭਾ ਗੁਰਦੁਆਰਾ ਅ, gurdaspur ਦੇ ਵਿੱਚ ਜੇਲ੍ਹ ਰੋਡ ਦੇ ਉੱਪਰ ਜਿੱਥੇ ਲੱਗੀਆਂ ਹੋਈਆਂ ਨੇ, ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਗੁਰਦੁਆਰਾ ਬਾਬਾ ਟਹਿਲ ਸਿੰਘ ਜੀ ਤਿਬੜੀ ਰੋਡ ਜਾਂ ਵੱਖੋ ਵੱਖ ਥਾਵਾਂ ਤੇ ਪਿੰਡਾਂ ਪਿੰਡ ਪੱਧਰ ਦੇ ਉੱਤੇ, ਚਾਹੇ ਉਹ ਪੁਰਾਣਾ ਛੱਲਾ ਹੋਵੇ, ਗੁੰਨੂਪੁਰ ਹੋਵੇ, ਚੱਕ ਸ਼ਰੀਫ ਹੋਵੇ, ਦਰੰਗਲਾ ਹੋਵੇ, ਚਾਹੇ ਕਲਾਨੌਰ ਹੋਵੇ, ਕਿਸੇ ਵੀ ਪਾਸੇ ਝਾਤੀ ਮਾਰ ਲਓ, ਚਾਰ ਚੁਫੇਰੇ ਅੱਜ ਰੌਣਕਾਂ ਜਿਹੜੀਆਂ ਨੇ ਸ਼ਹੀਦੀ ਪੁਰਬ ਦੀਆਂ, ਉਹ ਕਿਧਰੇ ਛਬੀਲਾਂ ਦੇ ਰੂਪ ਦੇ ਵਿੱਚ ਲੱਗੀਆਂ ਨਜ਼ਰ ਆ ਰਹੀਆਂ ਨੇ ਤੇ ਕਿਤੇ ਸਮਾਗਮਾਂ, ਧਾਰਮਿਕ ਸਮਾਗਮਾਂ ਦੇ ਰੂਪ ਦੇ ਵਿੱਚ, ਕਿਤੇ ਲੰਗਰਾਂ ਦੇ ਰੂਪ ਦੇ ਵਿੱਚ, ਵੱਖੋ ਵੱਖ ਢੰਗ ਦੇ ਨਾਲ ਜਿਹੜੀਆਂ ਸੰਗਤਾਂ ਨੇ ਅੱਜ ਦਾ ਜੋ ਪਵਿੱਤਰ ਸ਼ਹੀਦੀ ਦਿਹਾੜਾ ਇਹਨੂੰ ਮਨਾ ਰਹੀਆਂ ਨੇ। ਸੋ ਨਿਰਲੇਪ ਟੀਵੀ ਵੱਲੋਂ ਵੀ ਇਹੋ ਅਪੀਲ ਕਰਾਂਗੇ ਜੋ ਸਿੱਖ ਧਰਮ ਦੇ ਨਾਲ ਬੱਚੇ ਜੁੜੇ ਹੋਏ ਨੇ, ਪੰਥਕ ਪਰਿਵਾਰਾਂ ਦੇ ਨਾਲ, ਕਿ ਉਹ ਪਤਿਤ ਪੁਣੇ ਤੋਂ ਜੋ ਹਟ ਕੇ ਜਾਂ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਜਿਹੜੇ ਨੇ ਉਹ ਨਿਕਲ ਕੇ ਮੁੱਖ ਧਾਰਾ ਦੇ ਵਿੱਚ ਸ਼ਾਮਲ ਹੋ ਕੇ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਜਿਹੜੀਆਂ ਨੇ ਉਹ ਪ੍ਰਾਪਤ ਕਰੋ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur।